डायमंड ऑफ वेलफेयर सोसाइटी ਵੱਲੋਂ ਸਲਾਈ ਕਢਾਈ ਅਤੇ ਬਿਊਟੀਸ਼ਨ ਦਾ ਲਗਾਇਆ ਗਿਆ ਮੁਫਤ ਕੈਂਪ ਅੱਜ ਸਮਾਪਤੀ ਸਮਾਰੋਹ ਵਿੱਚ ਪਹੁੰਚੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਅਤੇ ਮੇਅਰ ਅਦਮਜੀਤ ਮਹਿਤਾ ਬਠਿੰਡਾ ਦੇ ਬਲਵੰਤ ਗਾਰਗੀ ਐਡੀਟੋਰੀਅਮ ਵਿਖੇ ਅੱਜ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਸਲਾਈ ਕਢਾਈ ਅਤੇ ਬਿਊਟੀਸ਼ਨ ਦੇ ਲਗਾਏ ਗਏ ਮੁਫਤ ਕੈਂਪ ਦੇ ਸਮਾਪਤੀ ਸਮਾਰੋਹ ਅੱਜ ਕਰਵਾਇਆ ਗਿਆ ਜਿੱਥੇ ਇਸ ਦੇ ਵਿੱਚ ਆਗ ਲੈਣ ਵਾਲੀਆਂ ਔਰਤਾਂ ਨੇ ਹਿੱਸਾ ਲਿਆ ਉੱਥੇ ਅੱਜ ਇਸ ਦੇ ਵਿੱਚ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਅਤੇ ਮੇਅਰ ਪਦਮਜੀਤ ਸਿੰਘ ਮਹਿਤਾ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ 21 ਦਿਨਾਂ ਮੁਫਤ ਸਿਲਾਈ ਕਢਾਈ ਅਤੇ ਬਿਊਟੀਸਿੰਗ ਟ੍ਰੇਨਿੰਗ ਕੈਂਪ ਦੇ ਸਮਾਪਤੀ ਸਮਾਰੋਹ ਵਿੱਚ ਕਾਫੀ ਜੋਸ਼ ਅਤੇ ਉਤਸ਼ਾਹ ਦੇਖਿਆ ਗਿਆ ਇਸ ਮੌਕੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਅਤੇ ਬਠਿੰਡਾ ਦੇ ਮੇਅਰ ਪਦਮਜੀਤ ਮਹਿਤਾ ਨੇ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ ਦੋਹਾਂ ਮਹਿਮਾਨਾਂ ਨੇ ਕੈਂਪ ਦੇ ਵਿੱਚ ਆਗ ਲੈਣ ਵਾਲੀਆਂ ਮਹਿਲਾਵਾਂ ਨੂੰ ਸਰਟੀਫਿਕੇਟ ਵੰਡੇ ਅਤੇ ਉਹਨਾਂ ਦਾ ਹੌਸਲਾ ਅਪਲਾਈ ਕੀਤਾ ਗਿਆ। ਸੋ ਉਦਨ ਕਰਦੇ ਉਹਨਾਂ ਨੇ ਕਿਹਾ ਕਿ ਇਹ ਇੰਨਾ ਤਰ੍ਹਾਂ ਦੇ ਤਕਨੀਕੀ ਟ੍ਰੇਨਿੰਗ ਕੈਂਪ ਮਹਿਲਾਵਾਂ ਨੂੰ ਨਵੇਂ ਹੁਨਰ ਸਿੱਖਣ ਦੇ ਨਾਲ ਨਾਲ ਆਤਮ ਨਿਰਭਰ ਬਣਨ ਲਈ ਪ੍ਰੇਰਿਤ ਕਰਦੇ ਹਨ। ਉਹਨਾਂ ਨੇ ਡਾਇਮੰਡ ਵੈਲਫੇਅਰ ਸੁਸਾਇਟੀ ਦੇ ਵਿਸ਼ੇਸ਼ ਤੌਰ ਤੇ ਉਹਨਾਂ ਵੱਲੋਂ ਇਹਦੀ ਆਪਣਾ ਸ਼ਲਾਘਾ ਕੀਤੀ ਹੈ ਤੇ ਉਹਨਾਂ ਨਾਮ ਨਾਲ ਡਾਇਮੰਡ ਵੈਲਫੇਅਰ ਸੁਸਾਇਟੀ ਦੀ ਸਮਾਜ ਸੇਵਕਾ ਵਿਨੂ ਗੋਇਨ ਨੂੰ ਵਿਸ਼ੇਸ਼ ਤੌਰ ਤੇ ਇਸ ਮੌਕੇ ਨਾਲ ਬੁਲਾਵਟ ਦਿੱਤੀ ਗਈ ਹੈ। ਇਸਨੂੰ ਦਿਖਾ ਰਹੀਆਂ ਬਠਿੰਡਾ ਦੇ ਬਲਵੰਤ ਗਾਰਗੀ ਐਡੀਟੋਰিয়াল ਦੀਆਂ ਸਾਰੀਆਂ ਤਸਵੀਰਾਂ ਜਿੱਥੇ ਅੱਜ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਜੋ ਉਹਨਾਂ ਵੱਲੋਂ 21 ਦਿਨਾਂ ਮੌਕੇ ਸਲਾਈ ਕੜਾਈ ਅਤੇ ਬਲੂਕਸ਼ਨ ਦਾ ਇੱਕ ਕੈਂਪ ਲਗਾਇਆ ਗਿਆ ਸੀ ਇਸ ਦੇ ਵਿੱਚ ਅੱਜ ਉਹਨਾਂ ਔਰਤਾਂ ਜਿਹੜੀਆਂ ਇਸ ਇਸ ਦੇ ਵਿੱਚ ਭਾਗ ਲਿਆ ਜਿਨੇ ਆਊਟਾਂ ਨਹੀਂ ਤੇ ਉਹਨਾਂ ਨੇ ਜੋ ਇਸ ਦੇ ਵਿੱਚ ਸਿੱਖਿਆ ਉਹਨਾਂ ਔਰਤਾਂ ਦੇ ਇਸ ਮੌਕੇ ਆਪਣਾ ਮੁੱਖ ਮਹਿਮਾਨ ਵੱਲੋਂ ਹੁਨਰ ਵੀ ਦੇਖਿਆ ਗਿਆ ਤੇ ਨਾਲ ਨਾਲ ਉਹਨਾਂ ਨੂੰ ਅੱਜ ਸਰਟੀਫਿਕੇਟ ਵੀ ਵੰਡੇ ਗਿਆ ਜਿਵੇਂ ਦਿਖਾ ਰਹੇ ਆ ਇਹ ਸਾਰੀਆਂ ਤਸਵੀਰਾਂ ਬਠਿੰਡਾ ਦੇ ਬਲਵੰਤ ਗਰਗੀ ਐਡੀਟੋਰੀਅਮ ਦੀਆਂ ਆਓ ਸਾਨੂੰ ਸੁਣਾਉਣਾ ਕੀ ਕਹਿੰਦੇ ਨੇ ਇਸ ਸਬੰਧੀ ਮੁੱਖ ਮਹਿਮਾਨ ਅਤੇ ਵੀਨੂ ਗੋਇ ਮੇਰਾ ਨਾਮ ਮੋਹਿਤ ਗੋਇਲ ਹੈ ਜੀ ਮੈਂ ਰਾਸ਼ਟਰੀ ਕਰਲੇ ਸਚੀਦਨ ਅਤੇ ਦੇਖਦਾ ਹਾਂ ਸਵਦੇਸ਼ੀ ਜਾਗਰਣ ਮੰਚ ਦਾ ਸਵਦੇਸ਼ੀ ਜਾਗਰਣ ਮੰਚ ਵੈਸੇ ਤਾਂ ਸਾਡੇ ਵੀਨੂ ਜੀ ਵੀ ਕਾਰਜਕਰਤਾ ਰਹੇ ਆ ਸਵਦੇਸ਼ੀ ਜਾਗਰਣ ਮੰਚ ਦੇ ਔਰ ਇਹਨਾਂ ਨੇ ਇੰਨਾ ਅੱਛਾ ਉਪਰਾਲਾ ਇੱਥੇ ਕੀਤਾ ਔਰ ਇਹੀ ਸਾਡਾ ਦੇਸ਼ ਭਰ ਦੇ ਵਿੱਚ ਕੰਮ ਰਹਿੰਦਾ ਹੈ ਕਿ ਜਿਹੜੇ 15 ਸਾਲ ਤੋਂ ਲੈ ਕੇ 29 ਸਾਲ ਤੱਕ ਦੇ ਯੁਵਾ ਆਪਣੇ ਉਸ 37 ਕਰੋੜ ਯੁਵਾ ਦੇਸ਼ ਭਰ ਚ ਹੈ ਔਰ ਅਸੀਂ ਜੇ ਗੱਲ ਕਰਦੇ ਆਂ ਅਸੀਂ ਕਹਿੰਦੇ ਆਂ ਵੀ ਦੇ ਡੋਂਟ ਬੀਏ ਜੋਬ ਸਿਕਰ ਦੇ ਬੀਏ ਜੋਬ ਪ੍ਰੋਵਾਈਡਰ ਕਿਉਂਕਿ ਜੇ ਨੌਕਰੀ ਦੀ ਗੱਲ ਕਰੀਏ ਨਾ ਤਾਂ 3 ਤੋਂ 4% ਸਰਕਾਰੀ ਨੌਕਰੀਆਂ ਐ ਔਰ ਮੈਕਸਿਮਮ ਜੇ ਆਪਾਂ ਪ੍ਰਾਈਵੇਟ ਸੈਕਟਰ ਨੂੰ ਵੀ ਨਾਲ ਲੈ ਲਈਏ ਤਾਂ 10% ਨੌਕਰੀਆਂ ਹੈ ਜੀ ਤੇ ਜੇ ਅਸੀਂ 37 ਕਰੋੜ ਦੀ ਗੱਲ ਕਰਦੇ ਆਂ ਤਾਂ ਇਸ ਸਭ ਨਾਲ ਤਾਂ ਮਤਲਬ 33 ਕਰੋੜ ਵਿਵਾਦਾ ਕੀ ਬਨੇਗਾ ਤੇ ਅਸੀਂ ਇਹ ਕਹਿੰਦੇ ਆਂ ਕਿ ਕੁਆਲਿਟੀ ਜਿਹੜੀ ਕੁਆਲਿਟੀ ਰੋਜ਼ਗਾਰ ਹੈ ਨਾ ਉਹ ਸਵੈ ਰੋਜ਼ਗਾਰ ਉਹ ਤੁਸੀਂ ਦੇਖੋਗੇ ਜੇ ਇੰਡੀਆ ਦੀ ਆਪਾਂ ਗੱਲ ਕਰੀਏ ਕਦੀ ਸੋਨੇ ਦੀ ਜਿਹੜੀਆਂ ਹੁੰਦਾ ਸੀ ਤਾਂ ਇਸੇ ਕਰਕੇ ਸੀ ਜੇ 33% ਦੀ ਹਿੱਸੇਦਾਰੀ ਆ ਇੰਡੀਆ ਦੀ ਵਿਦੇਸ਼ੀ ਵਪਾਰ ਸੀ ਜੀਡੀਪੀ 'ਚ ਤੇ ਅੱਜ ਦੀ ਡੇਟ 'ਚ ਅਸੀਂ ਕਹਿੰਨੇ ਆ ਵੀ 14 ਤੋਂ ਬਾਅਦ ਵੀ ਅਗਰ 10 ਸਾਲ ਸਰਕਾਰ ਨੂੰ ਹੋਗੇ ਤਾਂ ਵੀ 22% ਤੱਕ ਅਸੀਂ ਪਹੁੰਚੇ ਹਾਂ ਤੇ ਅਸੀਂ ਜੇ ਇਹਨੂੰ ਆਪਣਾ ਜਿਹੜੀ ਸਾਡੀ ਇੰਡਸਟਰੀ ਹੈ ਉਹਦਾ 10 ਗੁਣਾ ਵਪਾਰ ਹੋਏਗਾ ਉਹ ਕਿਦਾਂ ਉਹਨਾਂ ਦਾ ਪ੍ਰੋਫਿਟ ਵੀ ਵਧੇ ਤੇ ਉਹਨਾਂ ਦਾ ਵਪਾਰ ਵੀ ਵਧੇ ਇਹਦੇ ਵਾਸਤੇ ਸੁਦੇਸ਼ੀ ਜਾਗਰਣ ਵਿੱਚ ਰੈਗੂਲਰ ਕੰਮ ਕਰ ਰਿਹਾ ਹੈ ਔਰ ਜੇ ਹੈ ਆਪਣਾ ਗੱਲ ਕਰਦੇ ਹਾਂ ਅਸੀਂ ਵਿਜ਼ਨ 2047 ਦੀ ਤਾਂ ਉਹ ਤਾਂ ਹੀ ਸੰਭਵ ਹੈ ਜੇ ਸਾਡਾ ਦੇਸ਼ ਦਾ ਵਪਾਰੀ ਅਪ ਹੋਏਗਾ ਅੱਜ ਜਿਹੜੇ ਬਠਿੰਡਾ ਪਹੁੰਚੇ ਤੁਸੀਂ ਪ੍ਰੋਗਰਾਮ ਤੋਂ ਉਹਨੂੰ ਦੇਖੀਂ ਦੇਖੋ ਇਹ ਉਹੀ ਪ੍ਰੋਗਰਾਮ ਹੈ ਤੁਸੀਂ ਦੇਖਿਆ ਕਿ ਮੀਨੂ ਭੈਣ ਜੀ ਲਗਾਤਾਰ ਕਰਦੇ ਆ ਰਹੇ ਕਿ ਇੱਥੇ ਦੇ ਬੱਚੇ ਸਵੈ ਭਲਿ ਹੋਣ ਔਰ ਇਹ ਗੱਲ ਮੈਂ ਤੁਹਾਨੂੰ ਦੱਸਦਾ ਕਿ ਅਸੀਂ ਇਹਨੂੰ ਨਾ ਕਿਤੇ ਸ਼ਹਿਰਾਂ 'ਚ ਵੱਡੇ ਸ਼ਹਿਰਾਂ ਦੇ ਤਕਸੀਮਿਤ ਨਹੀਂ ਰੱਖ ਰਹੇ ਅਸੀਂ ਅੰਤੋਯਦੇ ਦੀ ਜਿਹੜੀ ਗੱਲ ਕਰਦੇ ਹਾਂ ਉਹ ਇਹੀ ਹੈ ਕਿ ਵੀ ਮੇਰੇ ਪਿੰਡ ਦਾ ਜਿਹੜਾ ਕੋਈ ਦਾਣੇ ਪੁੰਨਣ ਵਾਲਾ ਵੀ ਹੈ ਉਹ ਗਲੋਬਲਾਈਜ਼ ਕਿਦਾਂ ਹੋਵੇ ਉਹ ਜਿਹੜਾ ਆਪਾਂ ਕਹਿੰਦੇ ਆ ਵੋਕਲ ਫਾਰ ਲੋਕਲ ਤਾਂ ਅਸੀਂ ਉਹੀ ਸਵਦੇਸ਼ੀ ਦੀ ਗੱਲ ਕਰਦੇ ਆ ਇਦਾਂ ਨਹੀਂ ਕਿ ਵਪਾਰ ਵਿੱਚ ਬੰਗਲੌਰ ਦਾ ਬਣਿਆ ਹੋਇਆ ਸਮਾਨ ਇੱਥੇ ਵਿਕੇ ਜਾਂ ਦਿੱਲੀ ਦਾ ਬਣਿਆ ਹੋਇਆ ਇੱਥੇ ਵਿਕੇ ਸਭ ਤੋਂ ਪਹਿਲਾਂ ਜਿਹੜਾ ਜ਼ਰੂਰੀ ਹੈ ਉਹ ਇੱਥੇ ਬਠਿੰਡੇ ਦਾ ਤੇ ਇੱਥੇ ਦੇ ਬੱਚੇ ਜੇ ਉਹ ਬਣਾਣਗੇ ਤੇ ਉਹ ਅੱਗੇ ਵਧਣਗੇ ਉਹਨਾਂ ਵਾਸਤੇ ਅਸੀਂ ਸਵਦੇਸ਼ੀ ਮੇਲੇ ਵੀ ਕਰਦੇ ਆਂ ਔਰ ਬੜੇ سارے ਪਲੇਟਫਾਰਮ ਹੈ ਇਹਨਾਂ ਉਤੇ ਅਸੀਂ ਕੰਮ ਕਰਦੇ ਆਂ ਕਿ ਵੀ ਉਹ ਚ ਵੀਨੂ ਜੀ ਨੇ ਅੱਜ ਤੁਹਾਡੇ ਸਾਹਮਣੇ ਹੀ ਹੈ ਵੀ ਅਸਾਕਾਰ ਰੂਪ ਹੈ ਕਿਸ ਤਰੀਕੇ ਨਾਲ ਇੱਥੇ ਵਢੀਨੇ ਦੇ ਨੌਜਵਾਨਾਂ ਨੂੰ ਰੋਜ਼ਗਾਰ ਮਨ ਲ ਸਵੈ ਰੋਜ਼ਗਾਰ ਵਾਲੇ ਪਾਸੇ ਵਧਾ ਰਹੇ ਨੇ ਸਰ ਕੀ ਕਹਿੰਦੇ ਮੈਂ ਕੈਂਪ ਦੇ ਵਿੱਚ ਆਇਆ ਹਾਂ ਸਰ ਅੱਜ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਡਾਇਮੰਡ ਵੈਲਫੇਅਰ ਸੁਸਾਇਟੀ ਦੀ ਸਾਰੀ ਟੀਮ ਤੇ ਵੀਨੂ ਜੀ ਵੱਲੋਂ ਅ ਮੈਂ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦੇਣਾ ਜੋ ਇਹ ਸੈਲਫ এমਪਲੋਇਮੈਂਟ ਦਾ ਇਹਨਾਂ ਦਾ 25ਵਾਂ ਕੈਂਪ ਅੱਜ ਸਮਾਪਤ ਹੋਇਆ ਤੇ ਬਹੁਤ ਹੀ ਚਿਹਰੇ 'ਚ ਖੁਸ਼ੀ ਨਜ਼ਰ ਆ ਰਹੀ ਹੈ ਵੀਨੂ ਜੀ ਦੇ ਵੀ ਤੇ ਸਾਰੀ ਟੀਮ ਦੇ ਵੀ ਤੇ ਉਹ ਲੇਡੀਆਂ ਦੇ ਆ ਬੱਚੀਆਂ ਦੇ ਜਿਨ੍ਹਾਂ ਨੇ ਇੱਥੋਂ ਇੱਕ ਕਲਾ ਲੈ ਕੇ ਸਿੱਖ ਕੇ ਨਿਕਲ ਰਹੇ ਨੇ ਅੱਜ ਤੇ ਇੱਕ ਇੰਪਾਵਰ ਹੋ ਕੇ ਨਿਕਲ ਰਹੇ ਨੇ ਕਿ ਹੁਣ ਉਹ ਖੁੱਦੇ ਪੈਰਾਂ ਤੇ ਖੜੇ ਹੋ ਸਕਦੇ ਨੇ ਤੇ ਆਪਣਾ ਘਰ ਚਲਾ ਸਕਦੇ ਨੇ ਆਪਣੀ ਫੈਮਿਲੀ ਨੂੰ ਸਪੋਰਟ ਕਰ ਸਕਦੇ ਨੇ ਇਸ ਤੋਂ ਵਧੀਆ ਕੋਈ ਚੀਜ਼ ਨਹੀਂ ਹੋ ਸਕਦੀ ਤੇ ਹੋਰ ਵੱਡੀ ਗੱਲ ਇਹ ਹੈ ਕਿ ਇਹ ਸਾਰਾ ਕੁਝ ਬਿਲਕੁਲ ਫ੍ਰੀਜ਼ ਕਰਦੇ ਨੇ ਤੇ ਮੈਨੂੰ ਬਹੁਤ ਹੀ ਖੁਸ਼ੀ ਹੈ ਕਿ ਅੱਜ ਇਹਨਾਂ ਨੇ ਮੈਨੂੰ ਆਪਣੇ ਇਸ ਕੈਂਪ ਦਾ 파ਟ ਬਣਾਇਆ ਤੇ ਇੰਨਾ ਇੱਜ਼ਤਮਾਨ ਦੇ ਕੇ ਬੁਲਾਇਆ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਇਹਨਾਂ ਵਧੀਆ ਉਪਰਾਲਾ ਹੈ ਆਪਣੇ ਬਟਿੰਡੇ ਸ਼ਹਿਰ ਵਿੱਚ ਕਰ ਰਹੇ ਨੇ ਤੇ ਇਹਨਾਂ ਨੂੰ ਵਧਾਈ ਵੀ ਦਿਨਾ ਤੇ ਇਹਨਾਂ ਨੂੰ ਇਹੀ ਮੋਟੀਵੇਸ਼ਨ ਦੇਣ ਲਈ ਕਹਿੰਦਾ ਰਹੂੰਗਾ ਕਿ ਹਰ ਸਾਲ ਜਿੱਦਾਂ ਇਹ ਪਿਛਲੇ 25 ਸਾਲ ਤੋਂ ਇਹ ਕਰਦੇ ਆ ਆ ਰਹੇ ਆ ਇਹ ਅੱਗੇ ਵੀ ਇਹ ਇੰਨਾ ਵਧੀਆ ਉਪਰਾਲਾ ਕਰਦੇ ਰਹਿਣ ਥੈਂਕ ਯੂ ਠੀਕ ਹੈ ਹਾਂਜੀ ਮੈਂ ਆਪਣੇ ਹਾਂਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੈ ਸ਼੍ਰੀ ਰਾਮ ਔਰ ਤੁਹਾਡੇ ਚੈਨਲ ਨਾਲ ਆਹੀ ਜੋ ਵੀ ਸੁਣ ਰਹੇ ਹੈ ਦੇਖ ਰਹੇ ਹੈ ਔਰ ਸਭ ਦਾ ਨਮਸਕਾਰ ਸਭ ਨੂੰ ਪ੍ਰਣਾਮ ਕਿਉਂ ਕਿਉਂਕਿ ਪਠੇਂਡਾ ਦੀ ਜਿਹੜੀ ਪਬਲਿਕ ਹੈ ਉਹਨੇ 25 ਸਾਲਾਂ ਦੇ ਵਿੱਚ ਇੰਨਾ ਉਤਸ਼ਾਹ ਦਿੱਤਾ ਹੈ ਇੰਨੀ ਹੱਲਾਸ਼ੇਰੀ ਦਿੱਤੀ ਕਿ ਡਾਇਮੰਡ ਵੈਲਫੇਅਰ ਸੈਟੀ ਵੱਲੋਂ ਇੱਕ ਵਾਰ ਫਿਰ ਪੱਛਮੀ ਸਵੈ ਰੋਜ਼ਗਾਰ ਸਿਖਲਾਈ ਕੈਂਪ ਦਾ ਜਸੀਂ ਸਮਾਪਨ ਸਮਾਰੋਹ ਕਰਨ ਜਾ ਰਹੇ ਹਾਂ ਜਿਹੜਾ ਕਿ ਹਰ ਸਾਲ ਹੀ ਚੱਲਦਾ ਰਹਿੰਦਾ ਹੈ ਔਰ ਇਹਦੇ ਵਿੱਚ ਇਸ ਵਾਰ 350 ਦੇ ਕਰੀਬ ਮਹਿਲਾਵਾਂ ਨੇ ਥਰੀ ਸਲਾਈ, ਕੜਾਈ, ਪੇਂਟਿੰਗ, ਮਹਿੰਦੀ ਬਿਊਟੀਸ਼ਨ ਦੀ ਵੱਖ-ਵੱਖ ਤਰ੍ਹਾਂ ਦੀ ਟ੍ਰੇਨਿੰਗ ਲਈਤੀ ਔਰ ਬੜਾ ਸਕੂਨ ਮਿਲਦਾ ਦਿਲ ਨੂੰ और अच्छा लगता है कि डायमंड संस्था और इसकी टीम लगातार प्रयास कर रही है हीरे तराशन का हुनर देकर तराशना और अपने पैरों से खड़े होना ही मोटिव रहा है, है और ਚਾਹੇ ਕੋਈ ਵੀ ਸਰਕਾਰਾਂ ਹਨ ਕੋਈ ਵੀ ਐਡਮਿਨਿਸਟ੍ਰੇਸ਼ਨ ਹੋਵੇ ਇਸ ਯੱਗ ਦੇ ਵਿੱਚ ਸਭ ਦੀ ਆਉਤੀ ਰਹਿੰਦੀ ਹੈ ਔਰ ਖਾਸ ਕਰਕੇ ਕਿਉਂਕਿ ਇਹ ਕੋਈ ਗਵਰਨਮੈਂਟ ਫਾਇਨੰਸ ਜਾਂ ਕੋਈ ਪ੍ਰੋਜੈਕਟ ਗਵਰਨਮੈਂਟ ਦਾ ਨਹੀਂ ਹੈ ਜੀ ਤਾਂ ਕੋਈ ਫੰਡਿੰਗ ਆਂਦੀ ਹੈ ਇਹ ਬਠਿੰਡਾ ਦੇ ਕੁਝ ਸੱਜਣਾ ਰਹੀਂ ਹੀ ਕੁਝ ਲੋਕਾ ਨਹੀਂ ਕੁਝ ਵੱਡੇ ਭਰਾ ਮਾਰਹੀਂ ਛੋਟੇ ਭਰਾ ਮਾਰਹੀਂ ਪੈਣਾ ਰਹੀਂ ਸਭ ਨੂੰ ਮਿਲ ਕੇ ਇਹ ਇੱਕ ਜਿਹੜਾ ਇਹਨੂੰ sire ਛਾੜਿਆ ਜਾਂਦਾ ਹੈ ਇਸ ਵਾਰ ਵੀ ਸਾਡੇ ਮਾਨਯੋਗ ਮੇਅਰ ਸਾਹਿਬ ਬੈਠੇ ਹੈ ਜਿਹੜੇ ਕਿ ਬਹੁਤ ਯੰਗਸਟਰ ਨੇ ਔਰ ਇਹਨਾਂ ਨੇ ਵੀ ਕੋਆਪਰੇਟ ਕੀਤਾ ਹੋਰ ਵੀ ਸਾਡੇ ਬਹੁਤ ਦੂਰ ਤੋਂ ਆਏ ਮੇਰੇ ਵੱਡੇ ਭਰਾ ਸੋਮ ਪ੍ਰਕਾਸ਼ ਜੀ ਜੋ ਕਿ ਐਕਸ ਯੂਨੀਅਨ ਮਿਨਿਸਟਰ ਨੇ ਕੇਂਦਰੀ ਮੰਤਰੀ ਰਹੇ ਨੇ ਔਰ ਵੱਡੇ ਵੱਡੇ ਵਿਭਾਗ ਜੀ ਇਹਨਾਂ ਨੇ ਸੈਂਟਰ ਜੇ ਸੰਭਾਲਿਆ ਉਹਨਾਂ ਨੇ ਵੀ ਜਿਹੜਾ ਹੈ ਇਸ ਨੂੰ ਇਸ ਯੱਗ ਦੇ ਵਿੱਚ ਆਪਣੀਆਂ ਜਹਾਉਤੀ ਦਿੱਤੀ ਹੈ निराले ਬਾਬਾ ਜੀ ਅਸ਼ੀਰਵਾਦ ਦੇਣ ਆਏ ਹੈ ਬ੍ਰਹਮ ਕੁਮਾਰੀ ਆਸ਼ਰਮ ਤੋਂ ਦੀਦੀ ਆਏ ਹੈ ਮਧੂ ਜੀ ਉਹਨਾਂ ਨੇ ਅਸ਼ੀਰਵਾਦ ਦਿੱਤਾ ਹੈ ਬਾਕੀ ਸਭ ਦਾ ਬਹੁਤ ਬਹੁਤ ਧੰਨਵਾਦ ਇਸ ਤਰ੍ਹਾਂ ਇਹ ਚੱਲਦਾ ਰਹੂਗਾ ਅਗਲੇ ਸਾਲ ਫੇਰ ਪੈਣਾ ਲਈ ਬਠਿੰਡੇ ਦੀ ਬੇਟੀਆਂ ਲਈ ਫਿਰ ਜੂਨ ਦੇ ਮਹੀਨੇ ਆਵਾਂਗੇ 25 ਸਾਲਾਂ ਦੇ ਵਿੱਚ ਹੁਣ ਤੱਕ ਤਿੰਨਾਂ ਲੜਕੀਆਂ ਔਰਤਾਂ ਜਿਹੜੀਆਂ ਅਪ੍ਰੋਕਸੀਮੇਟ 36000 ਮਿਲਾਵਾਂ ਜੀ ਔਰ ਮੈਂ ਤਾਂ ਇੱਕ ਗੱਲ ਜ਼ਰੂਰ ਦੱਸੂਗੀ ਕਿ ਮੇਰੇ ਮਦਰ ਉਹ ਫਾਰਮਾਂ ਦੇ ਰਜਿਸਟ੍ਰੇਸ਼ਨ ਦਾ ਸੀ ਫਾਰਮ ਭਰਦੇ ਆ ਉਹ ਬੋਰੇ ਭਰ ਪਰ ਕੇ ਉਹਨਾਂ ਸੰਭਾਲੀ ਜਾਂਦੇ ਜਦੋਂ ਕਹਿੰਦੇ ਵੀ ਨੂੰ ਇਹ ਵਿਵਰਤੀ ਚਾਪ ਜੇ ਨੂੰ ਦੇ ਦੀਏ ਕਾਫੀ ਹੋ ਗਈ ਹੈ ਇਹ ਤਾਂ ਮੇਰਾ ਉਹਨੂੰ ਸਿੱਟਨ ਨੂੰ ਜੀ ਨਹੀਂ ਕਰਦਾ ਐਕਚੁਅਲੀ ਮੇਰੀ ਕਾ ਅਟੈਚਮੈਂਟ ਬਣ ਗਈ ਇਸ ਕੈਂਪ ਨਾਲ ਉਹਨਾਂ ਦੇ ਲੜਕੀਆਂ ਦੀ ਰਜਿਸਟ੍ਰੇਸ਼ਨ ਤੇ ਸਭ ਦੀ ਫੋਟੋ ਲੱਗੀ ਹੈ ਉਹਨਾਂ ਦੇ ਨਾਮ ਲਿਖਿਆ ਤੇ ਮੈਂ ਉਹਨਾਂ ਯਾਦਾਂ ਨੂੰ ਇਸ ਤਰ੍ਹਾਂ ਹੀ ਕੋਲੇ ਰੱਖੀ ਬੈਠੀ ਆਂ ਔਰ ਅੱਜ ਵੀ ਇਹੀ ਗੱਲ ਚੱਲ ਰਹੀ ਸੀ ਕਹਿੰਦੇ ਉੱਪਰ ਸਫਾਈ ਕਰਾਉਣੀ ਸੀ ਸਟੋਰ ਭਰਿਆ ਹੋਇਆ ਹੈ ਛੱਤ ਤੇ ਆ ਸ਼ੈੱਡ ਭਰਿਆ ਹੋਇਆ ਵੀ ਇਹ ਸਾਰੇ ਫਾਰਮ ਕਿੱਥੇ ਲੈ ਕੇ ਜਾਈਏ ਮ ਇਸ ਦੁਨੀਆ ਤੋਂ ਚਲੀ ਗਈ ਤਾਂ ਮੇਰੇ ਨਾਲ ਵਹਾ ਦੇ ਉਹ ਸਾਰੇ ਕਿਉਂਕਿ ਇਹ ਮੇਰੀਆਂ ਯਾਦਾਂ ਨਹੀਂ ਮੇਰੇ ਨਾਲ ਜੁੜੀਆਂ ਹੋਈਆਂ ਨੇ ਐਂ ਹੀ ਰਹਿਣਗੀਆਂ 80000 ਦੇ ਵਿੱਚੋਂ ਔਰਤਾਂ ਕਿ ਜਿਹੜੀ ਆਪਣੇ ਪੈਰਾ ਦੇ ਘੜੇ ਉੱਤੇ ਆਪਣਾ ਪ੍ਰਭਾਵ ਪਾ ਲੈਂਦੀ। ਦੇਖੋ ਪਹਿਲੀ ਗੱਲ ਤਾਂ ਇਹ ਹੈ ਕਿ ਜ਼ਿੰਦਗੀ ਦਾ ਇੱਕ ਸੂਲ ਰਿਹਾ ਕਿ ਨੇਕੀ ਕਰਦੇ ਰਹੀ ਆ ਮੈਂ ਨਾਲ ਔਰ ਬਚਪਨ ਤੋਂ ਇਹ ਗੱਲ ਸਿੱਖਿਆ ਔਰ ਜਦੋਂ ਅਸੀਂ ਕੁਝ ਕਰਦੇ ਹਾਂ ਜਦੋਂ ਅਸੀਂ ਉਮੀਦ ਰੱਖਦੇ ਹਾਂ ਕਿ ਸਾਨੂੰ ਇਹਦੇ ਬਦਲੇ ਕੁਝ ਮਿਲੂਗਾ ਜਾਂ ਇਹਦੇ ਬਦਲੇ ਕੁਝ ਹੋਣਾ ਚਾਹੀਦਾ ਤਾਂ ਮੇਰੇ ਖਿਆਲ ਉਸ ਤਰ੍ਹਾਂ ਦੀ ਸੇਵਾ ਵਿਅਰਥ ਹੈ। ਹਾਂ ਲੇਕਿਨ ਇਹ ਗੱਲ ਹੈ ਕਿ ਹੌਸਲਾ ਕੀ ਚੀਜ਼ ਦਿੰਦੀ ਹੈ ਵੀ ਅਗਲੀ ਵਾਰ ਫੇਰ ਲਾਣਾ ਹੈ ਹੌਸਲਾ ਉਹ ਚੀਜ਼ ਦਿੰਦੀ ਹੈ ਜਦੋਂ ਤੁਸੀਂ ਕਿਤੋਂ ਵਿਚਰਦੇ ਹੋ ਬਠਿੰਡਾ ਦੇ ਕਿਸੇ ਵਾਰਡ ਚੋਂ ਕਿਸੇ ਗਲੀ ਚੋਂ ਕਿਸੇ ਮਹੱਲੇ ਚੋਂ ਕਿਸੇ ਮਾਰਕੀਟ ਚੋਂ ਔਰ ਇੱਕ ਬੇਟੀ ਇੱਕ ਮਹਿਲਾ ਤੁਹਾਨੂੰ ਕਹਦੀ ਹੈ ਕਿ ਮੈਮ ਤੁਹਾਨੂੰ ਯਾਦ ਹੈ ਮੈਂ ਤੁਹਾਡੇ ਕੈਂਪ ਚ ਸਿੱਖੀ ਜੀ ਆਓ ਤੁਸੀਂ ਤੁਹਾਡਾ ਹੀ ਸੈਂਟਰ ਹੈ ਔਰ ਤੁਸੀਂ ਯਕੀਨ ਕਰੋਗੇ ਮੈਨੂੰ ਕੈਂਚ ਕੋਈ ਹੈਜ਼ ਨਹੀਂ ਦਿਸ ਵੀ ਡਰੈਸ ਆਈ ਵੇਅਰ ਟੁਡੇ ਇਸ ਸਟੇਜ ਕੀਤੀ ਹੈ ਕੈਂਪ ਦੀ ਕਿਸੇ ਲੜਕੀ ਨੇ ਔਰ ਫਰਸਟ ਟਾਈਮ ਐਸਾ ਹੋਇਆ ਕਿ ਉਹਨੇ ਮੈਨੂੰ ਖੁਦ ਸਟੀਚ ਕਰਕੇ ਦਿੱਤੀ ਹੈ ਔਰ ਮਤਲਬ ਮੈਂ ਹੈਰਾਨ ਹੋ ਗਈ ਕਿ ਮੈਂ ਇੰਨੇ ਜਾਣ ਤੋ ਸਟੀਚਿੰਗ ਕਰਾਉਣੀ ਇੰਨੀ ਪਿਆਰੀ ਸਟੀਚਿੰਗ ਕੀਤੀ ਹੈ ਉਹਨੇ ਔਰ ਮੈਂ ਉਹਨੂੰ ਖੁਸ਼ ਹੋ ਕੇ ਪੈਸੇ ਦਿੱਤੇ ਔਰ ਰੋਣ ਲੱਗੀ ਉਹ ਕਹਿੰਦੀ ਮੈਂ ਮੈਨੂੰ ਸਿਲਾਂ ਇਹਨੂੰ ਸਿਲ ਕੇ ਤੁਹਾਨੂੰ ਦੇਣਾ ਇਹ ਮੇਰੀ ਕਮਾਈ ਹੈ ਕਿ ਤੁਸੀਂ ਇੰਨਾ ਇਹ ਮੈਂ ਮੈਂ ਆਪਣੀ ਕਮਾਈ ਸਮਝਦੇ ਵੀ ਤੁਸੀਂ ਮੈਨੂੰ ਇਸ ਲਾਇਕ ਸਮਝਿਆ ਤੇ ਦੂਸਰਾ ਜਿੱਥੇ ਵੀ ਮਿਲਦੀਆਂ ਲੜਕੀਆਂ ਨੇ ਕਹਿੰਨਾ ਮੈਂ ਮੇ ਬੁਟੀਕ ਮੈਂ ਤਾਂ ਖੋਲਿਆ ਹੈ ਵੀ ਅਸੀਂ ਤੁਹਾਡੇ ਕੈਂਪ ਚੋਂ ਸਿੱਖੀ ਸੀ ਮੈਂ ਮੇ ਪਾਰਲਰ ਤਾਂ ਚਲਾ ਰਹੀ ਸੀ ਤੁਹਾਡੇ ਕੈਂਪ ਚੋਂ ਸਿੱਖੇ ਸੀ ਤਾਂ ਮੈਨੂੰ ਐ ਲੱਗਦਾ ਕਿ ਤੁਹਾਡੇ ਪ੍ਰੈਸਰਾਂ ਇਹੀ ਕਹਿਣਾ ਚਾਹੂੰਗੀ ਕਿ ਯਗ ਔਰ ਯਾਗ ਇੱਕ ਕਰਨ ਦੇ ਵਿੱਚ ਹਰ ਸਾਲ ਬੜਾ ਆਨੰਦ ਆਉਂਦਾ ਹੈ ਔਰ ਇਸ ਤਰ੍ਹਾਂ ਹੀ ਚੱਲਦਾ ਰਹੇ ਬਹੁਤ ਲੜਕੀਆਂ ਬਹੁਤ ਮਹਿਲਾ ਮੈਂ ਤਾਂ ਹੱਥ ਦੇ ਵਿੱਚ ਇਹ ਜਾ ਇਹਦੀ ਚੀਜ਼ ਲੈ ਕੇ ਜਾ ਰਹੀਆਂ ਜਿਹੜੀ ਉਹਨਾਂ ਦੀ ਜ਼ਿੰਦਗੀ ਪਰ ਨਾਲ ਰਹਿੰਦੀ ਹੈ ਹਾਂਜੀ ਸਰ ਕੀ ਟਨ ਚੰਦਰ ਅੱਜ ਮਠੰਡਾ ਵਿਕੇ ਡਾਇਮੰਡ ਵੈਰੀਫਾਈਡ ਸਰਟੀਫਿਕੇਟ ਨੂੰ ਹਰ ਸਾਰ ਦੀ ਤਰ੍ਹਾਂ ਉੱਤੇ ਐਮਪਲਾਈ ਜਾ ਰਿਹਾ ਜਿਹਦੇ ਵਿੱਚ ਨੌਜਵਾਨ ਬੱਚੀਆਂ ਨੂੰ ਟ੍ਰੇਨਿੰਗ ਦੇ ਕੇ ਉਹਨੂੰ ਕੀਤਾ ਮੁਕੀ ਬਣਾ ਕੇ ਆਪਣੇ ਪੈਰਾਂ ਦੇ ਖੜੇ ਹੋਣ ਦਾ చక్ విద్యాנדי కోషిష్ ਕੀਤੀ ਜਾਂਦੀ ਹੈ ਮੈਂ ਇਸ ਸੁਸਾਇਟੀ ਨੂੰ ਮੁਬਾਰਕਵਾਦ ਜਿਨ੍ਹਾਂ ਨੇ ਲੰਬੇ ਸਮੇਂ ਤੋਂ 25 ਸਾਲਾਂ ਤੋਂ ਇਸੇ ਕੰਮ ਕਰ ਰਹੇ ਨੇ اور ਬੋਮਨ ਪਾਵਨ ਬਹੁਤ ਵਧੀਆ ਕੰਮ ਕਰ ਰਹੇ ਨੇ ਅੱਜ ਦਾ ਯੁੱਗ ਹੈ ਜਦ ਤੱਕ ਆਪਾਂ ਲੇਡੀਜ਼ ਨੂੰ ਬਰਾਬਰ ਦਾ ਹੱਕ ਨਹੀਂ ਦੇਵਾਂ ਜਿੰਦੇ ਉਹਨਾਂ ਨੂੰ ਸਮਾਜ ਦੇ ਬਰਾਬਰ ਨਿਖੜਾ ਕਰਦੇ ਉਹਨਾਂ ਦੇ ਕੋਈ ਵੀ ਸਮਾਜਿਕ ਤਰੱਕੀ ਨਹੀਂ ਕਰ ਸਕਦਾ ਇਹਨਾਂ ਦੀ ਤਰੱਕੀ ਲਈ ਬਹੁਤ ਵਧੀਆ ਯੋਗਦਾਨ ਪਾ ਰਹੇ ਨੇ ਮੇਰੇ ਬਰਾਂ ਨੂੰ ਬਹੁਤ-ਬਹੁਤ ਮੁਬਾਰਕਵਾਦ ਜਿਹੜੇ ਵੀ ਲੋਕ ਇਹਨਾਂ ਰਲ ਕੇ ਇਸ ਸੈਟਿੰਗ ਚਲਾ ਰਹੇ ਨੇ ਵੀਨੂ ਗੋਇਲ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ 32 ਸਾਲਾਂ ਤੋਂ ਕੰਮ ਕਰ ਰਹੇ ਨੇ ਮੇਰੀ ਉਹਨਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਆਸ ਕਰਦਾ ਕਿ ਇਸੇ ਤਰ੍ਹਾਂ ਇਹ ਸੇਵਾ ਕਰਦੇ ਰਹਿਣਗੇ ਠੀਕ ਹੈ ਜੀ ਠੀਕ ਹੈ